ਰਖੜ ਪੁੰਨਿਆ ਦੇ ਮੌਕੇ ਉੱਤੇ ਰਾਸ਼ਟਰੀ ਕਾਨਫਰੰਸਾਂ ਕੀਤੀਆਂ ਗਈਆਂ। ਜੇ ਆਪਾਂ ਪੰਥਕ ਮਾਮਲਿਆਂ ਦੀ ਗੱਲ ਕਰੀਏ, Shiromani Akali Dal ਦੇ ਪ੍ਰਧਾਨ Sukhbir Singh Badal, ਉਹਨਾਂ ਵੱਲੋਂ ਪੰਜਾਬੀਆਂ ਤੇ ਪੰਥਕ ਧਿਰਾਂ ਨੂੰ ਜਿਹੜਾ ਸੱਦਾ ਦਿੱਤਾ ਗਿਆ ਕਿ Shiromani Akali Dal ਨੂੰ ਮਜ਼ਬੂਤ ਕਰਕੇ ਹੀ Punjab ਬਚਾਇਆ ਜਾ ਸਕਦਾ ਹੈ, ਪੰਥਕ ਸੰਸਥਾਵਾਂ ਬਚਾਈਆਂ ਜਾ ਸਕਦੀਆਂ। ਵੱਡਾ ਸਵਾਲ ਇਹ ਹੈ ਕਿ ਕੀ ਸੁਖਬੀਰ Badal ਬਹੁਤ ਦੇਰੀ ਨਾਲ ਨਹੀਂ ਸੱਦਾ ਦੇ ਰਹੇ? ਹੁਣ ਜਦੋਂ ਪੰਥਕ ਧਿਰਾਂ 'ਚ ਇਸ ਕਦਰ ਖਿਲਾਰਾ ਪੈ ਗਿਆ, ਇਹ ਸੱਦੇ ਦੀਆਂ ਆਵਾਜ਼ਾਂ ਦੇ ਆਪਣੋ ਆਪਣੇ ਅਰਥ ਕੱਢੇ ਜਾ ਰਹੇ ਹੈ। ਇੱਕ ਪਾਸੇ ਸਿੰਘ ਸਾਹਿਬਾਨ, ਉਹਨਾਂ ਨੇ ਇਹਨਾਂ ਮੁੱਦਿਆਂ ਤੇ ਫੈਸਲਾ ਲੈਣਾ ਹੈ। ਜਿਹੜੇ ਬਾਗੀ ਅਕਾਲੀ ਆਗੂ ਹੈ, ਉਹਨਾਂ ਵੱਲੋਂ ਬਕਾਇਦਾ ਲਿਖਤੀ ਪੱਤਰ ਦਿੱਤਾ ਗਿਆ। ਹੋਰ ਪੰਥਕ ਧਿਰਾਂ ਵੱਲੋਂ ਵੀ ਇਹਨਾਂ ਮੁੱਦਿਆਂ ਤੇ ਗੱਲ ਕੀਤੀ ਗਈ ਹੈ ਸਿੰਘ ਸਾਹਿਬਾਨ ਦੇ ਨਾਲ। ਇਹ ਸਾਰੇ ਕਾਸੇ ਦੇ ਚੱਲਦਿਆਂ Sukhbir Singh Badal ਨੇ ਅੱਜ ਰੱਖੜ ਪੁੰਨਿਆ ਤੇ ਕਹੀ ਹੈ ਗੱਲ ਕਿ Punjab ਕਿਸ ਕਦਰ ਜਿਹੜਾ ਹੈਗਾ ਬਰਬਾਦ ਹੋ ਰਿਹਾ ਹੈ। ਰਾਜਸੀ ਖੇਤਰ ਦੀ ਗੱਲ ਕਰਦੇ ਆ, ਧਾਰਮਿਕ ਖੇਤਰ ਦੀ ਗੱਲ ਕਰਦੇ ਆ, Punjab ਦੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ, ਤੇ ਅਖੀਰ ਤੇ ਇੱਕੋ ਗੱਲ ਉਹ ਆਖਦੇ ਆ ਕਿ ਜੇ Punjab ਬਚਾਉਣਾ ਹੈ ਤਾਂ Shiromani Akali Dal ਦੀ ਤਾਕਤ ਨੂੰ ਮਜ਼ਬੂਤ ਕੀਤਾ ਜਾਏ। ਹੁਣ Shiromani Akali Dal ਦੀ ਕਿਹੜੀ ਤਾਕਤ ਨੂੰ ਮਜ਼ਬੂਤ ਕੀਤਾ ਜਾਏ? ਜਿਸ ਦੀ ਅਗਵਾਈ Sukhbir Singh Badal ਕਰਦੇ ਹੈ ਉਹ ਤਾਕਤ ਮੰਨੀ ਜਾਏਗੀ, ਜਾਂ ਭਾਈ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਵੱਲੋਂ ਵੀ ਬਾਬਾ ਬਕਾਲਾ 'ਚ ਪੰਥਕ ਇਕੱਠ ਕੀਤਾ ਗਿਆ ਉਹ ਤਾਕਤ ਮੰਨੀ ਜਾਏਗੀ, ਜਾਂ Akali Dal ਦੇ ਜਿਹੜੇ ਬਾਗੀ ਆਗੂ ਹੈ, ਟਕਸਾਲੀ ਅਕਾਲੀ ਆਗੂ ਹੈ, ਉਹਨਾਂ ਵੱਲੋਂ Punjab ਤੇ ਪੰਥਕ ਲਹਿਰ ਨੂੰ ਬਚਾਉਣ ਦੀ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਉਹ ਤਾਕਤ ਮੰਨੀ ਜਾਏਗੀ। ਰਾਸ਼ਟਰੀ ਕਾਨਫਰੰਸਾਂ 'ਚ ਆਪਣਾ ਆਪਣੀ ਗੱਲ ਕਹਿਣ ਦਾ ਸਾਰਿਆਂ ਨੂੰ ਅਧਿਕਾਰ ਹੈ, ਅਖਤਿਆਰ ਹੈ, ਪਰ ਜਿੱਥੋਂ ਤੱਕ ਸਵਾਲ ਹੈ Punjab ਨੂੰ ਬਚਾਉਣ ਦਾ, Punjab ਦੇ ਹਿੱਤਾਂ ਦੀ ਗੱਲ ਕਰਨ ਦੀ ਜਦੋਂ ਲੋੜ ਪੈਂਦੀ ਹੈ ਤੇ ਇਸ ਮੁੱਦੇ ਤੇ ਮੁੱਖ ਮੰਤਰੀ bhagwant mann ਉਹਨਾਂ ਵੱਲੋਂ ਵੀ ਇਹੀ ਗੱਲ ਕਹੀ ਗਈ ਹੈ ਕਿ ਵਿਰੋਧੀ ਧਿਰਾਂ ਮੇਰੇ ਤੇ ਕਿਸ ਕਦਰ ਕਟਾਕਸ਼ ਕਰਦੀਆਂ, ਬਗੈਰ ਕਿਸੇ ਵਜ੍ਹਾ ਦੇ ਕਹਿੰਦੇ ਸਰਕਾਰ ਦੇ ਉੱਤੇ ਦੋਸ਼ ਲਾਉਂਦੀਆਂ, ਜਦੋਂ ਕਿ ਸਰਕਾਰ Punjab ਨੂੰ ਬੁਲੰਦੀਆਂ ਤੇ ਪਹੁੰਚਾਉਣਾ ਚਾਹੁੰਦੀ ਹੈ। ਉਹਨਾਂ ਨੇ ਰੁਜ਼ਗਾਰ ਦੀ ਗੱਲ ਕੀਤੀ ਹੈ, ਉਹਨਾਂ ਨੇ Punjab ਦੇ ਮਾਹੌਲ ਦੀ ਗੱਲ ਕੀਤੀ ਹੈ, ਕੇਂਦਰ ਦੇ ਵੱਲੋਂ ਕੀਤੀਆਂ ਰਹੀਆਂ ਜ਼ਿਆਦਤੀਆਂ ਦੀ ਗੱਲ ਕੀਤੀ ਹੈ। ਇਹ ਸਾਰੇ ਕਾਸੇ ਦੇ ਚੱਲਦਿਆਂ ਹਾਕਮ ਧਿਰ ਦੇ ਉੱਪਰ ਵੀ ਉੱਠ ਰਹੇ ਆ ਸਵਾਲ। ਬੇਸ਼ੱਕ ਉਹ ਸਵਾਲ ਵਿਰੋਧੀ ਧਿਰਾਂ ਵੱਲੋਂ ਲਏ ਜਾ ਰਹੇ ਹੈ, ਪਰ ਵਿਰੋਧੀ ਧਿਰਾਂ ਦਾ ਵੀ ਹੱਕ ਹੈ ਆਪਣੀ ਗੱਲ ਕਹਿਣ ਦਾ। ਹੋਰ ਕੁਝ ਦਿਨਾਂ ਤੱਕ Punjab ਦਾ ਵਿਧਾਨ ਸਭਾ ਦਾ ਸੈਸ਼ਨ ਆਏਗਾ, ਉੱਥੇ ਵੀ ਇਹ ਗੱਲਾਂ ਹੋਣਗੀਆਂ। ਬਿਲਕੁਲ ਇਸੇ ਤਰੀਕੇ ਨਾਲ ਜਦੋਂ ਆਪਾਂ ਇਹਨਾਂ ਮੁੱਦਿਆਂ ਤੇ ਗੱਲ ਕਰ ਰਹੇ ਹਾਂ ਤਾਂ ਇੱਕ ਦਿਨ ਬਾਅਦ 'ਚ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਸੰਗਰੂਰ 'ਚ ਮਨਾਈ ਜਾ ਰਹੀ ਹੈ। ਉੱਥੇ ਵੀ Sukhbir Singh Badal ਤੇ ਉਹਦੀ ਧਿਰ ਵੱਲੋਂ ਆਪਣੇ ਤੌਰ ਤੇ ਕਾਨਫਰੰਸ ਕੀਤੀ ਜਾਏਗੀ। ਜਿਹੜੇ ਟਕਸਾਲੀ ਅਕਾਲੀ ਆਗੂ ਹੈ, ਉਹਨਾਂ ਵੱਲੋਂ ਵੱਖਰੇ ਤੌਰ ਤੇ ਕਾਨਫਰੰਸ ਕੀਤੀ ਜਾ ਰਹੀ ਹੈ। ਹੁਣ ਕਿਹੜੀ ਕਾਨਫਰੰਸ ਜਿਹੜਾ ਸੁਨੇਹਾ Punjabi ਪੰਥਕ ਧਿਰਾਂ ਉਸ ਨੂੰ ਪ੍ਰਵਾਨ ਕਰਨਗੀਆਂ? Sukhbir Singh Badal ਇਹ ਕਹਿ ਰਹੇ ਹੈ ਕਿ ਆਰਐਸਐਸ ਤੇ ਭਾਜਪਾ ਕਬਜ਼ਾ ਕਰ ਰਹੇ ਹੈ ਪੰਥਕ ਸੰਸਥਾਵਾਂ ਤੇ। ਉਹ ਹਰਿਆਣਾ ਦੀ ਗੱਲ ਕਰਦੇ ਹੈ, ਦਿੱਲੀ ਦੀ ਗੱਲ ਕਰਦੇ ਹੈ, ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਆਰਐਸਐਸ ਤੇ ਭਾਜਪਾ ਲਈ ਪੰਥਕ ਧਿਰਾਂ ਤੇ ਕਬਜ਼ਾ ਕਰਨ ਦੇ ਜਿਹੜੇ ਮਾਮਲੇ ਹੈ, ਉਹਨਾਂ ਦੇ ਦਰਵਾਜ਼ੇ ਕਿਹਨਾਂ ਵੱਲੋਂ ਖੋਲ੍ਹੇ ਗਏ? ਲੰਬਾ ਸਮਾਂ ਜਦੋਂ ਆਪਾਂ ਬਗੈਰ ਕਿਸੇ ਸ਼ਰਤ ਦੇ ਉਹ ਧਿਰ ਨੂੰ ਹਮਾਇਤ ਦਿਆਂਗੇ ਤੇ ਜਦੋਂ ਉਸੇ ਧਿਰ ਬਾਰੇ ਸਵਾਲ ਖੜ੍ਹੇ ਕੀਤੇ ਜਾਣਗੇ ਤਾਂ ਫਿਰ ਸਵਾਲ ਤਾਂ ਤੁਹਾਡੇ ਉੱਪਰ ਹੀ ਉੱਠਣਗੇ ਕਿ ਪੰਥਕ ਧਿਰਾਂ ਤੇ ਜਿਨ੍ਹਾਂ ਲੋਕਾਂ ਦੇ ਕਬਜ਼ੇ ਦੇ, ਜਿਨ੍ਹਾਂ ਆਗੂਆਂ ਦੇ ਕਬਜ਼ੇ ਦੀ ਗੱਲ ਕਰ ਰਹੇ ਹੋ, ਉਹਨਾਂ ਨੂੰ ਹੱਲਾਸ਼ੇਰੀ ਪਿਛਲੇ ਸਮੇਂ 'ਚ, ਪਿਛਲੇ ਦੌਰ 'ਚ ਕਿਸ ਵੱਲੋਂ ਦਿੱਤੀ ਗਈ ਹੈ? ਸੋ ਇਹਨਾਂ ਮੁੱਦਿਆਂ ਦੇ ਉੱਤੇ ਦੁਨੀਆ ਭਰ 'ਚ ਬੈਠੇ Punjabi, ਦੁਨੀਆ ਭਰ 'ਚ ਬੈਠੀਆਂ ਪੰਥਕ ਧਿਰਾਂ, ਫੈਸਲੇ ਉਹਨਾਂ ਵੱਲੋਂ ਲਏ ਜਾਣੇ ਆ। ਸੰਗਰੂਰ ਦੀ ਕਾਨਫਰੰਸ ਦਾ ਵੇਲਾ ਤਾਂ ਕੱਲ੍ਹ ਨਿਕਲ ਜਾਏਗਾ। ਇਸੇ ਤਰੀਕੇ ਨਾਲ ਸਿੰਘ ਸਾਹਿਬਾਨ ਵੱਲੋਂ ਲਏ ਜਾਣ ਵਾਲੇ ਫੈਸਲੇ ਉਹ ਵੀ ਸਾਹਮਣੇ ਆਉਣਗੇ, ਪਰ ਇਸ ਦੇ ਬਾਵਜੂਦ ਪੰਥਕ ਧਿਰਾਂ ਕਿਹੜੇ ਸੁਨੇਹੇ, ਕਿਹੜੇ ਫਤਵੇ ਨੂੰ ਪ੍ਰਵਾਨ ਕਰਨਗੀਆਂ, ਇਹ ਨਜ਼ਰਾਂ ਅਜੇ ਬਣੀਆਂ ਰਹਿਣਗੀਆਂ।